ਧੱਕਾ ਲਾਉਂਦੀ ਨੂੰ ਸਾਹ ਚੜ ਗਿਆ ਨੀ ਕਲਾ ਮਰੋੜ।
ਫਿਰ ਬਾਬਾ ਕਲਮ ਮਰੋੜੀ ਹੈ ਕਿ ਨਹੀਂ ਮਰੋੜੀ?
ਬੁੜੇ ਨੇ ਮਰੋੜੀ ਤੀ।
ਸਾਡੀ ਦੁਕਾਨ ਤੇ ਜਿਹੜਾ ਕੋਈ ਸਾਲਾ ਰੋ ਕੇ ਵੀ ਆਉਂਦਾ, ਉਹਨੂੰ ਵੀ ਹਸਾ ਦਿੰਦੇ ਅਸੀਂ ਤਾਂ।
ਕਿੱਦਾਂ ਹਸਾਉਂਦੇ ਚ?
ਹਸਾਉਣ ਨੂੰ ਬਸ ਮਾੜਾ ਮੋਟਾ ਤੇ ਜੇ ਕੁਤਕਤਾਈਆਂ ਕੱਢ ਕੇ ਕਹਿੰਦੇ ਤਾਂ ਹੱਸ ਪਿਆ, ਹੱਸ ਪਿਆ ਤਾਂ। ਉਹ ਜੇ ਕਹਿੰਦਾ ਮਾਰਿਆ ਕੁੱਕੜ ਪਾ ਤੇ ਮੋਛੇ, ਓਏ ਹੋਏ, ਉਹ ਮੈਂ ਤਾਂ ਪਾ ਦੂੰਗਾ ਪਾਨੇ।
ਉਹ ਇਹਨੇ ਗਿਆਰਾਂ ਕਰਿਆ।
ਦੱਸੋ ਬਾਬਾ, ਪਹਿਲਾਂ ਇੰਟਰਵਿਊ ਬਾਅਦ ਚ ਹੋਊ, ਪਹਿਲਾਂ ਇਹ ਦੱਸੋ ਗਿਆਰਾਂ ਕੀਤੀਆਂ ਕਿ ਬਾਰਾਂ ਕੀਤੀਆਂ?
ਗਿਆਰਾਂ ਗਿਆਰਾਂ
ਲੈ ਕੇ ਚੱਕ ਕੇ।
ਹਾਂ।
ਕਈ ਬੰਦੇ ਇਹੋ ਜਿਹੇ ਨੇ, ਦੋ ਤਿੰਨ ਪੈਗ ਲਾ ਕੇ ਨਾ ਉਹਨਾਂ ਦੀ ਅੱਖ ਮੀਚਣ ਲੱਗ ਜਾਂਦੀ ਆਪ ਐਂ।
ਮੈਂ ਵੀ ਪੀਂਦਾ, ਸ਼ਰਾਬੀ ਬਹੁਤ ਆ ਮੈਂ, ਐਂ ਸਹੀ ਬਹੁਤ ਸੋਹਣੀ ਸ਼ਰਾਬ ਪੀਂਦਾ ਮੈਂ।
ਜਵਾਨੀ ਆਪਣੇ ਪਰ ਤਾਂ ਜਿਹੀ ਜੀ ਆਈ, ਜਿਹੀ ਜੀ ਨਾ ਆਈ।
ਕਾਹਨੂੰ ਆਈ ਆ ਗ਼ਰੀਬ ਤੇ ਜਵਾਨੀਆਂ ਨੀ ਫਿਕਰਾਂ ਚ ਮੁੱਕ ਜਾਏਂਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC News. ਤੁਹਾਡਾ ਫੇਵਰਟ ਸ਼ੋਅ Sath ਲੈ ਕੇ ਹਾਜ਼ਰ ਹਾਂ। ਅੱਜ ਹੀ ਸੱਤ ਪਿੰਡ Hallotali ਵਿਖੇ, ਇਹ ਪਿੰਡ ਫਤਿਹਗੜ੍ਹ ਸਾਹਿਬ ਦਾ ਪਿੰਡ ਆ। ਆਓ ਇੱਥੇ ਬਜ਼ੁਰਗ ਖੜੇ ਆ, ਇਹਨਾਂ ਨਾਲ ਲਾਈਏ ਰੌਣਕਾਂ, ਆਓ ਚੱਲੀਏ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਆ ਜੀ?
ਜੰਗੀਰ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਰਹੇ ਜੀ?
ਅਸੀਂ ਜੀ ਬਸ ਨਰੇਗਾ ਦਿਹਾੜੀ ਕਰਦੇ ਹਾਂ।
ਠੀਕ ਹੈ ਜੀ।
ਉਹ ਵੀ ਪੈਸੇ ਨਹੀਂ ਪੈ ਰਹੇ, ਪਤਾ ਨਹੀਂ ਕਿੱਥੇ ਸਰਕਾਰ ਦਾ ਖਤਮ ਹੋ ਗਈ।
ਅੱਛਾ ਜੀ।
ਕੀ ਕਰੀਏ ਹੁਣ ਤੱਕ, ਪਹਿਲਾਂ ਕੀ ਰੋਈ ਨਾ ਪਿਲਸਣ ਪਈ ਹੈ ਹੁਣ ਤੱਕ।
ਠੀਕ ਹੈ ਜੀ।
ਨਾ ਨਰੇਗਾ ਦੇ ਪੈਸੇ ਰਹੇ ਨੇ ਪਏ ਨੇ, ਨਾ ਨਰੇਗਾ ਆ ਰਹੇ, ਮੁੜ ਕੇ ਭੇਜ ਰਹੇ ਨੇ, ਪਤਾ ਨਹੀਂ ਕੀ ਖਾ ਗਿਆ ਕੀ ਨਹੀਂ।
ਬਾਈ ਪੜ੍ਹਿਆ ਕਿੰਨੇ ਕੋਲੋਂ?
ਪੜ੍ਹਿਆ ਵਾ ਜੀ ਮੈਂ ਪੰਜ ਕੁ ਜਮਾਤਾਂ।
ਅੱਛਾ ਜੀ। ਉਸ ਤੋਂ ਬਾਅਦ ਫਿਰ ਬ੍ਰੇਕਾਂ ਕਾਹਤੋਂ ਲੱਗੀਆਂ?
ਹੈ ਜੀ।
ਉਸ ਤੋਂ ਬਾਅਦ ਬ੍ਰੇਕਾਂ ਕਾਹਤੋਂ ਲੱਗੀਆਂ ਪੜ੍ਹਾਈ ਤੇ?
ਬ੍ਰੇਕਾਂ ਜਦ ਤੱਕ ਉਮਰ ਬਹੁਤ ਆ, ਸੱਤਰ ਸਾਲ ਦੇ ਅੱਸੀ ਸਾਲ ਦੀ ਉਮਰ ਆ, ਜਦ ਤੱਕ ਗਰੀਬੀ ਬਹੁਤ ਸੀ।
ਅੱਛਾ ਜੀ।
ਪਹਿਲਾ ਨੰਬਰ ਤਾਂ ਇੱਥੇ ਲੰਘ ਨਹੀਂ ਹੁੰਦਾ, ਪਾਣੀ ਚੱਲਦਾ ਦੋ ਤਿੰਨ ਮਹੀਨੇ, ਚੋਏ 'ਚ ਨਹੀਂ ਲੰਘ ਦਿੰਦੇ ਨਿਆਣਿਆਂ ਦੇ।
ਠੀਕ ਹੈ ਜੀ।
ਸਕੂਲ ਕਿਹੜਾ ਥੇ ਉਰੇ, ਅਨੰਦਪੁਰ ਸਕੂਲ ਤਾਂ। ਕੁਛ ਗਰੀਬੀ ਤੋਂ ਕੁਛ ਗਰੀਬੀ ਤੀ, ਬਸ ਕਰਕੇ ਪੜ੍ਹਾਈ ਗਾਹਾਂ ਰੁਕ ਗਏ।
ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅੱਛਾ ਬਾਈ ਤੁਸੀਂ ਕੀ ਕਰਦੇ?
ਮੇਰੀ ਉਰੇ ਸ਼ਾਪ ਹੈ ਇਲੈਕਟ੍ਰੋਨਿਕ ਦੀ, ਸਤਾਈ ਅਠਾਈ ਸਾਲਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪਿੰਡ ਮੇਰਾ ਹੋਰ ਆ, ਜਾਣੀ ਦੁਕਾਨ ਆ ਉਰੇ ਆਪਣੀ ਅੱਡੇ ਦੇ ਵਿੱਚ।
ਠੀਕ ਹੈ, ਠੀਕ ਹੈ। ਬਾਈ ਕੋਈ ਗੱਲਬਾਤ ਸਾਂਝੀ ਕਰੋ ਬਚਪਨ ਦੀ, ਜਵਾਨੀ ਦੀ, ਕੋਈ ਵੀ ਗੱਲਬਾਤ ਸਾਂਝੀ।
ਮੈਂ ਗੱਲਬਾਤ ਆ ਤੇ ਹਸਮੁਖ ਜਿਹੇ ਬੰਦੇ ਆ।
ਅੱਛਾ ਜੀ।
ਸਾਡੀ ਦੁਕਾਨ ਤੇ ਜਿਹੜਾ ਕੋਈ ਸਾਲਾ ਰੋ ਕੇ ਵੀ ਆਉਂਦਾ, ਉਹਨੂੰ ਵੀ ਹਸਾ ਦਿੰਦੇ ਹਾਂ ਅਸੀਂ ਤਾਂ।
ਕਿੱਦਾਂ ਕਿ- ਕਿੱਦਾਂ ਹਸਾਉਂਦੇ?
ਹਾਂ, ਬਸ ਕੋਈ ਨਾ ਕੋਈ ਚੁਟਕਲਾ ਛੱਡ ਦਿੰਦੇ ਆ, ਕੋਈ ਮੇਹਰ ਮਿੱਤਰ ਦੀ ਆਵਾਜ਼ ਕੱਢ ਦਿੰਦੇ ਆ, ਓਏ ਹੋਏ ਕਰਕੇ ਮਾੜਾ ਮੋਟਾ ਜਿਹਾ।
ਚਲੋ ਹੁਣ ਚਲੋ ਕੱਢੋ, ਕੱਢ ਕੇ ਦਿਖਾਓ ਫਿਰ, ਕੱਢ ਕੇ।
ਹਾਂ, ਉਹ ਜੇ ਕਹਿੰਦਾ ਮਾਰਿਆ ਕੁੱਕੜ ਪਾ ਤੇ ਮੋਛੇ, ਓਏ ਹੋਏ, ਉਹ ਮੈਂ ਤਾਂ ਪਾ ਦੂੰਗਾ ਪਾਨੇ। ਬਸ ਇਦਾਂ ਜੇ ਮਾੜਾ ਮੋਟਾ ਹਸਾ ਦਿੰਦੇ ਅਗਲੇ ਨੂੰ।
ਨਾਲੇ ਆਪਣਾ ਸਮਾਨ ਵੇਚ ਦਿੰਦੇ ਆ, ਨਾਲੇ ਅਗਲੇ ਨੂੰ ਹਸਾ ਕੇ ਆਪਣਾ ਭੇਜ ਦਿੰਦੇ ਆ।
ਠੀਕ ਹੈ ਜੀ।
ਚਾਹੇ ਆਪਣੇ ਕੋਈ ਵੀ ਗੁੱਸੇ ਹੋ ਕੇ ਆਵੇ, ਉਹਨੂੰ ਆਪਾਂ ਹਸਾ ਦਿੰਦੇ ਆ ਅਗਲੇ ਨੂੰ।
ਠੀਕ ਹੈ ਜੀ।
ਹਾਂ, ਨਾਲੇ ਆਪਣਾ ਮਾਲ ਵੇਚੀ ਜਾਂਦੇ ਕਈ ਸਾਲਾਂ ਦੇ।
ਚਲੋ ਆ ਇੱਧਰ ਮੰਨ ਲਓ ਆ ਬਾਬਾ ਜੀ ਆਏ ਆ, ਘਰੋਂ ਲੜਾਈ ਲੜੂਈ ਕਰਕੇ ਆਏ ਨੇ, ਠੀਕ ਹੈ ਕਿ ਨਹੀਂ? ਬਾਬਾ ਜੀ ਦਾ ਗੁੱਸੇ 'ਚ ਨੇ ਪੂਰਾ, ਇਹਨੂੰ ਹਸਾਉਣਾ ਕਿਵੇਂ ਹਸਾਉਣਾ ਦੱਸੋ?
ਹਸਾਉਣ ਨੂੰ ਬਸ ਮਾੜਾ ਮੋਟਾ ਤੇ ਜੇ ਕੁਤਕਤਾਈਆਂ ਕੱਢ ਕੇ ਕਹਿੰਦੇ ਤਾਂ ਹੱਸ ਪਿਆ, ਹੱਸ ਪਿਆ ਤਾਂ ਹਸਾਉਣ ਦਾ ਬਹੁਤ ਆਸਾਨ ਹੈ, ਮਾੜਾ ਜਿਹਾ ਮਾਰੋ ਵਿੱਚ ਬੰਦਾ ਹੱਸ ਪੈਂਦਾ ਅੱਜ ਕੱਲ੍ਹ ਤਾਂ। ਹਾਂ, ਮਾੜਾ ਜਿਹਾ ਮਾਸੜ ਕਹਿ ਦੋ ਅਗਲੇ ਨੂੰ ਤਾਂ ਖੁਸ਼ ਹੋ ਜਾਂਦਾ। ਹਾਂ, ਬਸ ਐਂ ਹੋਇਆ, ਚੁਟਕਲੇ ਛੱਡ ਦਿੰਦੇ ਆ ਕੋਈ ਨਾ ਕੋਈ, ਅਗਲਾ ਖੁਸ਼ ਹੋ ਜਾਂਦਾ।
ਤੁਹਾਨੂੰ ਮਾਮਾ ਕਹਿੰਦੇ ਆ?
ਮੈਨੂੰ ਉਰੇ ਮਾਮਾ ਤਾਂ ਕਹਿੰਦੇ ਨੇ, ਮੇਰੀ ਉਰੇ ਸਿਸਟਰ ਵਿਆਹੀ ਵੀ ਹੈ।
ਠੀਕ ਹੈ ਜੀ।
ਇਸ ਕਰਕੇ ਮੈਨੂੰ ਆਹ ਬੁੜੇ ਵੀ ਮਾਮਾ ਕਹੀ ਜਾਂਦੇ ਨੇ, ਨਿਆਣੇ ਵੀ ਮਾਮਾ ਕਹੀ ਜਾਂਦੇ ਨੇ।
ਨਿਆਣੇ ਵੀ ਮਾਮਾ ਕਹੀ।
ਹਾਂ, ਇੱਕ ਨੇ ਕੁੜੀਆਂ ਤੀਵੀਆਂ ਵਿਚਾਰੀਆਂ ਸਾਰੀਆਂ ਮਾਮਾ ਹੀ ਕਹੀ ਜਾਂਦੇ ਨੇ। ਹੁਣ ਤਾਂ ਜਿਹੜੇ ਭੱਠੇ ਵਾਲੇ ਭਈਏ ਨੇ ਉਹ ਵੀ ਮੈਨੂੰ ਮਾਮਾ ਕਹਿ ਜਾਂਦੇ ਨੇ। ਉਹਨਾਂ ਨੂੰ ਐਂ ਵੀ ਪਤਾ ਨਹੀਂ ਮਾਮਾ ਕਹੇ ਤੇ ਵੀ ਇਸ ਚੀਜ਼ ਸਸਤੀ ਦੇ ਦੂਗਾ ਇਹ।
ਨਹੀਂ, ਬਸ ਵੇਲੇ ਮਾਮਾ ਰੱਖਦਾ ਜੀ।
ਪਰ ਐ ਨਹੀਂ ਪਤਾ ਤਾਂ ਲੱਗੇ ਜਾਂਦਾ। ਹਾਂ।
ਵੈਸੇ ਨਾਮ ਕੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਰਾਏ।
ਅੱਛਾ, ਗੁਰਪ੍ਰੀਤ ਸਿੰਘ ਰਾਏ।
ਹਾਂ।
ਬੜੀ ਮਸ਼ਹੂਰ ਤੁਸੀਂ ਮਾਮੇ ਦੇ ਨਾਮ ਤੋਂ ਹੋ।
ਹਾਂ, ਮਸ਼ਹੂਰ ਮਾਮਾ ਫਿਰ ਤਾਂ ਹੀ ਕਹਿੰਦੇ ਨੇ ਨਾ ਸਾਰੇ। ਹੁਣ ਕਈ ਸਾਲਾਂ ਦੇ ਸਤਾਈ ਅਠਾਈ ਸਾਲਾਂ ਦੇ ਬੈਠੇ ਉਰੇ।
ਠੀਕ ਹੈ।
ਅਗਲਾ ਕਹਿੰਦਾ ਮਾਮਾ ਕਰਕੇ ਮਾੜਾ ਹੋ ਸਕਦਾ ਵੀ ਕਈਆਂ ਨੂੰ ਐ ਹੁੰਦਾ ਵੀ ਮਾਮਾ ਕਹਿ ਕੇ ਪਤਾ ਨਹੀਂ ਇਹਦੀ ਦੁਕਾਨ ਹੈ ਮਾਮੇ ਵਾਲੀ ਵੱਜਦੀ ਹੈ ਬਾਹਰਲੇ ਬੰਦਿਆਂ ਨੂੰ।
ਠੀਕ ਹੈ ਬਈ।
ਚੱਲ ਐ ਰਿਸਪੈਕਟ ਕਰਦੇ ਨੇ ਵਿਚਾਰੇ ਸਾਰੇ ਆਪਣੀ, ਆਪਾਂ ਵੀ ਇਹਨਾਂ ਨੂੰ ਭਾਣਜੇ ਭਾਣਜੀਆਂ ਮੰਨਿਆ ਵਾ ਸਾਰਿਆਂ ਨੂੰ।
ਠੀਕ ਹੈ ਜੀ।
ਹਾਂ, ਕਦੇ ਉੱਪਰਾ ਨਹੀਂ ਹੋਇਆ। ਬਸ ਐਂ ਹੱਸ ਖੇਡ ਕੇ ਆਪਣਾ ਟਾਈਮ ਕੱਢੀ ਜਾਂਦੇ, ਦੁਕਾਨਦਾਰ ਬੰਦੇ ਆ।
ਬਿਲਕੁਲ ਬਿਲਕੁਲ।
ਹਾਂ ਜੀ ਹਾਂ।
ਹੋਰ ਬਈ ਕਿਹੜੇ ਕਿਹੜੇ ਐਕਟਰ ਦੀ ਤੁਸੀਂ ਉਹ ਆਵਾਜ਼ ਕੱਢ ਲੈਂਦੇ ਹੋ?
ਬਸ ਉਹੀ ਆ, ਕੋਈ ਵਿੰਗਾ ਟੇਢਾ ਜਿਹਾ ਤੁਰ ਪਿਆ ਉਹਦੀ ਵੀ ਖਿੱਚ ਦਿੰਦੇ ਆ, ਕੋਈ ਆਪਣੇ ਮਾਂ-ਬਾਪ ਦੀ ਵੀ ਰੀਸ ਲਾ ਦਿੰਦੇ ਆਪਾਂ ਤਾਂ, ਆਪਣੇ ਆਪ ਦੀ ਵੀ ਲਾ ਦਿੰਦੇ ਆ। ਹਾਂ।
ਨਹੀਂ, ਸਭ ਤੋਂ ਵੱਧ ਇਸ ਪਿੰਡ ਦੇ ਵਿੱਚ ਕਿਹਦੀ ਰੀਸ ਲਾਉਂਦੇ ਤੁਸੀਂ?
ਨਹੀਂ, ਪਿੰਡ 'ਚ ਤਾਂ ਨਹੀਂ ਲਾਉਂਦੇ, ਉਹੀ ਜਿੱਕਣ ਕੋਈ ਸ਼ਰਾਬੀ ਸ਼ਰਾਬੀ ਸ਼ਰੂਬੀ ਆ ਜਾਂਦਾ, ਪੀ ਕੇ ਅਗਲਾ ਦਾ ਕਰਨਾ ਇਸ਼ੀ ਇਸ਼ੀ ਲਾ ਜਾਂਦਾ ਕਰਨਾ ਅਗਲਾ, ਉਹੋ ਜਿਹੀ ਰੀਸਾਂ ਲਾ ਦਿੰਦੇ ਆ। ਕਈ ਬੰਦੇ ਇਹੋ ਜਿਹੇ ਨੇ ਦੋ ਤਿੰਨ ਪੈਗ ਲਾ ਕੇ ਨਾ ਉਹਨਾਂ ਦੀ ਅੱਖ ਮਿਚਣ ਲੱਗ ਜਾਂਦੀ ਆਪ ਐਂ ਐਂ ਆਹ ਪਤਾ ਲਾ ਜਾਂਦੇ ਵੀ ਇਹਦੇ ਪੀਤੀ ਵੀ ਹੈ। ਹਾਂ, ਉਹ ਫਿਰ ਉਹ ਉਹ ਚਲੇ ਜਾਂਦਾ ਪਿੱਛੇ ਤੇ ਐਂ ਕਰ ਦਿੰਦਾ, ਦੂਆ ਬੰਦਾ ਹੱਸ ਪੈਂਦਾ ਵੀ ਕੀ ਕਹਿੰਦਾ ਇਹ।
ਇੱਕ ਅੱਧੀ ਮੇਹਰ ਮਿੱਤਰ ਦੀ ਵੱਡੇ ਮੇਹਰ ਮਿੱਤਰ ਸਾਹਿਬ ਦੀ ਆਵਾਜ਼ ਕੱਢ ਕੇ ਦਿਖਾਓ ਇੱਕ ਹੋਰ ਇੱਕ ਵਾਰ।
ਮੇਹਰ ਮਿੱਤਰ ਦੀ ਮੇਹਰ ਮਿੱਤਰ ਦੀ ਤਾਂ ਗੱਲ ਆਇਆ ਵੀ ਇੱਕ ਵਾਰ ਨਾ ਮੇਰੇ ਮਿੱਤਰ ਦੇ ਘਰ ਵਾਲੀ ਮਰ ਗਈ ਸੀ, ਤਾਂ ਘਰ ਵਾਲੀ ਮਰੀ ਵੀ ਉਹਦੇ ਉਹਨੂੰ ਪੁੱਛਣ ਲੱਗੇ, ਉਹ ਘਰ ਉਹ ਰੋ ਰਿਹਾ ਮੇਰੇ ਮਿੱਤਰ, ਉਹ ਪੁੱਛਣ ਲੱਗੇ ਵੀ ਕਾਹਤੇ ਰੋ ਰਿਹਾ? ਉਹ ਫਿਰ ਮੇਰੇ ਮਿੱਤਰ ਕਹਿੰਦਾ ਕਹਿੰਦਾ ਵੀ ਕਈ ਸਾਲ ਪਹਿਲਾਂ ਕਹਿੰਦਾ ਮੇਰੀ ਬੇਬੇ ਮਰੀ ਸੀ, ਕਹਿੰਦਾ ਪਿੰਡ ਦੀਆਂ ਕਹਿੰਦਾ ਪੰਜ ਸੱਤ ਬੁੜੀਆਂ ਇਕੱਠੀਆਂ ਹੋ ਕੇ ਆਈਆਂ, ਓਏ ਹੋਏ, ਕਹਿੰਦਾ ਉਹ ਮੈਨੂੰ ਕਹਿੰਦੀਆਂ ਭਾਈ ਕੋਈ ਨਾ, ਜੇ ਤੇਰੀ ਬੇਬੇ ਮਰ ਗਈ ਸਾਨੂੰ ਆਪਣੀ ਬੇਬੇ ਹੀ ਸਮਝ। ਕਹਿੰਦਾ ਫੇਰ ਭਾਈ ਕੁਛ ਦਿਨਾਂ ਬਾਅਦ ਮੇਰੀ ਭੈਣ ਮਰ ਗਈ, ਕਹਿੰਦਾ ਫੇਰ ਤਿੰਨ ਚਾਰ ਕੁੜੀਆਂ ਇਕੱਠੀਆਂ ਹੋ ਕੇ ਆਈਆਂ, ਕਹਿੰਦੀਆਂ ਭਾਈ ਕੋਈ ਨਾ, ਜੇ ਤੇਰੀ ਭੈਣ ਮਰ ਗਈ ਸਾਨੂੰ ਆਪਣੀ ਭੈਣ ਹੀ ਸਮਝ। ਕਹਿੰਦਾ ਹੁਣ ਮਰ ਗਈ ਮੇਰੀ ਘਰ ਵਾਲੀ, ਕਹਿੰਦਾ ਹੁਣ ਕੋਈ ਮਾਂ ਦੀ ਧੀ ਆ ਕੇ ਆਈ ਨਹੀਂ ਕਹਿੰਦੀ ਵੀ ਭਾਈ ਕੋਈ ਗੱਲ ਨਹੀਂ ਇਹ। ਹਾਂ।
ਠੀਕ ਹੈ ਬਈ, ਪੜ੍ਹੇ ਪੁੜੇ ਕਿੰਨਾ?
ਮੈਂ ਪਲੱਸ ਟੂ ਕੀਤੀ ਆ।
ਠੀਕ ਹੈ ਬਈ।
ਹਾਂਜੀ।
ਉਦੋਂ ਸਕੂਲ 'ਚ ਵੀ ਪੂਰੀ ਇੱਦਾਂ ਰੌਣਕ ਲਾ ਕੇ ਰੱਖਦੇ?
ਹਾਂ, ਮੈਂ ਸ਼ੁਰੂ ਤੇ ਮੈਂ ਪਹਿਲੀ ਤੋਂ ਲੈ ਕੇ ਪਲੱਸ ਟੂ ਤੱਕ ਮਨੀਟਰ ਰਿਹਾ, ਆਪਣੇ ਹਾਊਸ ਦਾ ਪ੍ਰਧਾਨ ਰਿਹਾ।
ਠੀਕ ਹੈ ਜੀ।
ਬਸ ਉੱਥੇ ਵੀ ਹੱਸ ਮੁੱਕੇ ਹੁੰਦੇ ਤੇ।
ਫਿਰ ਉਦੋਂ ਬਾਅਦ ਪੜ੍ਹੇ ਨਹੀਂ?
ਬਸ ਪੜ੍ਹਨ ਲੱਗੇ ਸੀ, ਫਿਰ ਮੈਂ ਡਾਕਟਰੀ ਕਰਨ ਲੱਗ ਗਿਆ।
ਅੱਛਾ ਜੀ।
ਡਾਕਟਰੀ ਦੇ ਸੈਟਿੰਗ ਨਹੀਂ ਆਈ, ਸਰਟੀਫਿਕੇਟ ਨਹੀਂ ਬਣਿਆ, ਫਿਰ ਆਹ ਇਲੈਕਟ੍ਰੋਨਿਕ ਦੀ ਸ਼ਾਪ ਕਰ ਲਈ।
ਸੈਟਿੰਗ ਕਾਹਦੀ ਨਹੀਂ ਬਣੀ?
ਸੈਟਿੰਗ ਜਿੱਕਣਾ ਆਰ ਐਮ ਪੀ ਡਾਕਟਰ ਵਗੈਰਾ।
ਹਾਂਜੀ।
ਉਸ ਟਾਈਮ ਬਾਦਲ ਸੀਗਾ, ਚੁਰਾਨਵੇਂ ਚੁਰਾਨਵੇਂ ਦੀ ਗੱਲ ਹੈ। ਬਾਦਲ ਸਾਹਿਬ ਉਹ ਕਹਿੰਦੇ ਨਾ ਵੀ ਇਹ ਆਰ ਐਮ ਪੀ ਡਾਕਟਰ ਚੱਕ ਦੇਣੇ ਆ, ਉਦੋਂ ਮੈਂ ਆਪਣੇ ਆਪ ਹੀ ਛੱਡਤੀ ਸੀ ਡਾਕਟਰੀ।
ਹਾਂ, ਫਿਰ ਮੈਂ ਆਪਣੀ ਇਲੈਕਟ੍ਰੋਨਿਕ ਦੀ ਸ਼ਾਪ ਕਰ ਲਈ।
ਪਿੰਡ ਦੇ ਵਿੱਚ ਜਿੰਨੇ ਆ ਉਰੇ ਸਾਰੇ ਬਜ਼ੁਰਗ ਬੈਠੇ ਆ, ਤੁਹਾਨੂੰ ਇਹਨਾਂ ਸਭ ਤੋਂ ਬਜ਼ੁਰਗ ਰੌਣਕੀ ਕਿਹੜਾ ਲੱਗਦਾ?
ਰੌਣਕੀ ਸਾਰੇ ਰੌਣਕ ਦੇ ਸੱਜੇ ਖੱਬੇ ਬਾਹਾਂ ਇਹਨੂੰ ਹਸਾ ਲਾਇਆ ਰੌਣਕ ਆ, ਇਹਨੂੰ ਹਸਾ ਲਾ, ਸਾਰੇ ਹਸਮੁਖੇ ਨੇ। ਜਿਹੜਾ ਹਸਮੁਖ ਬੰਦਾ ਹੁੰਦਾ ਹੁੰਦਾ ਸਾਰੇ ਹਸਮੁਖੇ ਲੱਗਦੇ ਨੇ।
ਨਹੀਂ, ਤੁਹਾਨੂੰ ਤੁਹਾਨੂੰ ਇਹਨਾਂ ਦੱਸੋ ਕਿਹੜਾ ਬਜ਼ੁਰਗ ਸਭ ਤੋਂ ਵੱਧ ਤੁਹਾਨੂੰ ਰੌਣਕੀ ਲੱਗਦਾ ਵੀ ਹਾਂ?
ਨਹੀਂ, ਰੌਣਕੀ ਤਾਂ ਹੈ ਵਿਚਾਰਾ, ਜਦੋਂ ਮੈਂ ਦੁਪਹਿਰ ਨੂੰ ਜੇ ਮਾੜਾ ਮੋਟਾ ਪੈ ਜਾਣਾ, ਜਦੇ ਆ ਕੇ ਮੈਨੂੰ ਉਠਾਲ ਦਿੰਦਾ। ਜੇ ਕਹਿੰਦੇ ਵੀ ਕਿਵੇਂ ਆਦਾ, ਕਹਿੰਦਾ ਮੈਂ ਤਾਂ ਪੁੱਛਣ ਆਇਆ ਤਾ ਵੀ ਸੋ ਗਿਆ ਕਿ ਜਾਗਦਾ ਹੀ ਆ। ਉਹ ਮੈਂ ਤਾਂ ਮੈਨੂੰ ਤਾਂ ਬਾਰਾਂ ਵਜੇ ਇੱਕ ਵਜੇ ਹੀ ਆਉਣਾ ਹੁੰਦਾ ਮੇਰੇ ਕੋਲ, ਥੋੜ੍ਹਾ ਜਿਹਾ ਲੇਟ ਆ ਜਾ ਕਰ। ਤਾਂ ਇਹਨੂੰ ਦੇਖ ਕੇ ਹਾਸੀ ਆ ਜਾਂਦੀ ਆ ਮੇਰੀ।
ਠੀਕ ਹੈ, ਚਲੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾੜਾ ਜਿਹਾ ਮੈਨੂੰ ਦਿਓ ਬੈਠਣ ਨੂੰ ਜਗ੍ਹਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਖਾਂ ਹੈ ਜੀ ਮੇਰਾ ਨਾਮ।
ਅੱਛਾ, ਬਲਵੀਰ ਖਾਂ।
ਹਾਂਜੀ।
ਠੀਕ ਹੈ ਬਾਈ, ਪਹਿਲਾਂ ਤਾਂ ਇਸ ਪਿੰਡ ਬਾਰੇ ਦੱਸੋ, ਇਸ ਪਿੰਡ ਦਾ, ਇਹ ਪਿੰਡ ਕਹਿੰਦੇ ਮੰਨਿਆ ਜਾਂਦਾ ਵਾ, ਕਿਉਂ ਮੰਨਿਆ ਜਾਂਦਾ?
ਇਹ ਮੰਨਿਆ ਜੀ ਪੁਰਾਣਾ ਪਿੰਡ ਹੈ ਸਰਦਾਰ ਗੁਰਚਰਨ ਸਿੰਘ ਜੀ ਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਆਪਣੇ ਬਾਦਲ ਦਾ ਫੁੱਫੜ ਸੀ, ਉਹਦੇ ਕਰਕੇ ਇਹ ਤਾਂ ਮੰਨਿਆ ਜਾਂਦਾ।
ਬਾਦਲ ਸਾਹਿਬ ਦਾ?
ਇਹ ਬਾਦਲ ਸਾਹਿਬ ਦਾ ਫੁੱਫੜ ਦਾ ਪਿੰਡ ਹੈ ਇਹ, ਭੂਆ ਦਾ ਪਿੰਡ ਜਾਣੀ ਕਿ ਉਹਦੇ ਕਰਕੇ ਇਹ ਜਾਣਿਆ ਜਾਂਦਾ Hallotali ਪਿੰਡ।
ਬਾਦਲ, ਠੀਕ ਹੈ ਜੀ। ਕੀ ਨਾਮ ਹੈ ਜੀ?
ਸ਼ਿੰਗਾਰਾ ਸਿੰਘ ਹੈ ਜੀ।
ਸ਼ਿੰਗਾਰਾ ਸਿੰਘ ਜੀ, ਤੁਸੀਂ ਕੀ ਕਰਦੇ ਰਹੇ ਹੋ?
ਮੈਂ ਉਰੇ ਮੋਚੀ ਦਾ ਕੰਮ ਕਰਦਾ ਜੀ।
ਅੱਛਾ ਜੀ।
ਪਹਿਲੀਆਂ 'ਚ ਬਹੁਤ ਸਾਲਾਂ ਤੋਂ ਉਰੇ ਬੈਠਾ, ਘੱਟ ਤੋਂ ਘੱਟ ਵੀ ਮੈਨੂੰ ਚਾਲੀ ਸਾਲ ਦੇ ਕਰੀਬ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹ ਕੰਮ ਖਤਮ ਹੋ ਲਏ, ਹੁਣ ਪੱਲੀਆਂ ਦਾ ਤੋਰਿਆ ਵਾ, ਤਰਪਾਲ ਪੱਲੀ, ਜਿਹੜੀ ਖਾਦ ਦੇ ਥੈਲੇ ਨਹੀਂ ਹੁੰਦੇ ਆਪਣੇ ਜ਼ਿਮੀਂਦਾਰਾਂ ਦੇ, ਹੁਣ ਉਹ ਪੱਲੀਆਂ ਸੀਂਦੇ।
ਅੱਛਾ ਜੀ। ਹਾਂਜੀ ਹਾਂਜੀ ਜੀ ਜੀ। ਠੀਕ ਹੈ ਜੀ।
ਜਾਣੀ ਕਿ ਜਿਹੜਾ ਮੋਚੀ ਦਾ ਕੰਮ ਆਉਂਦਾ ਉਹ ਵੀ ਕਰ ਲਈਦਾ ਮਾੜਾ ਮੋਟਾ।
ਠੀਕ ਹੈ ਜੀ। ਬਈ ਤੁਸੀਂ ਕੋਈ ਯਾਦ ਸਾਂਝੀ ਕਰੋ ਸਾਡੇ ਨਾਲ।
ਜਦ ਹਾਂਜੀ ਕਦ ਕੀ ਕਰਾਉਣੀ ਆ ਜੀ, ਇੱਥੇ ਤਾਂ ਬਸ ਆਹ ਹੁਣ ਗੁਰੂ ਸਾਹਿਬ ਨੇ ਬਣੇ ਵੇ ਨੇ, ਪਹਿਲਾਂ ਛੋਟੇ ਤੇ ਇਹ, ਹੁਣ ਬਹੁਤ ਬੜੇ ਬੜੇ ਬਣਾਤੇ, ਉਰੇ ਆਮਦਨ ਹੋਣ ਲੱਗ ਗਈ। ਇਹ ਦੁਕਾਨਾਂ ਸਾਰੀਆਂ ਗੁਰਦੁਆਰੇ ਦੀਆਂ ਨੇ।
ਠੀਕ ਹੈ ਜੀ।
ਠੀਕ ਹੈ ਜੀ।
ਜੀ। ਕੋਈ ਬਚਪਨ ਦੀ ਯਾਦ ਸਾਡੇ ਨਾਲ ਸਾਂਝੀ ਕਰੋ।
ਬਚਪਨ ਦੀ ਤਾਂ ਯਾਦ ਹੁਣ ਕਿਹੜੀ ਹੈ ਜੀ, ਦੇਖੋ ਸੜਕਾਂ ਦਾ ਬੁਰਾ ਹਾਲ ਹੈ ਅੱਜ ਕੱਲ੍ਹ ਸਰਕਾਰਾਂ ਦਾ।
ਜੀ।
ਜਦੋਂ ਕਿ ਅਸੀਂ ਉਰੇ ਆਏ ਤੇ ਜਦ ਵੀ ਆਹੀ ਹਾਲਤ ਆ, ਅੱਜ ਵੀ ਉਹੀ ਹਾਲ ਹੈ।
ਹਾਂਜੀ।
ਕੋਈ ਹਰੇਕ ਜਿਹੜਾ ਵੀ ਲੀਡਰ ਉਰੇ ਆਉਂਦਾ, ਕੋਈ ਵੀ ਆਉਂਦਾ, ਉਹ ਕਹਿੰਦਾ ਜੀ ਹਾਂ ਬਸ ਇਹ ਮੈਂ ਬਣਾਊਂਗਾ, ਮੈਂ ਬਣਾਊਂਗਾ।
ਮੈਂ ਬਣਾਉਂਗਾ।
ਕੋਈ ਕੋਈ ਨਹੀਂ ਬਣਾਉਂਦਾ ਉਰੇ। ਕਿਹੜਾ ਪੁੱਛਦਾ ਗਰੀਬ ਬੰਦੇ ਨੂੰ ਉਰੇ?
ਠੀਕ ਹੈ, ਬਿਲਕੁਲ ਬਿਲਕੁਲ ਜੀ।
ਕੋਈ ਨਹੀਂ ਪੁੱਛਦਾ ਹੈਗਾ।
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਦਰਸ਼ਨ ਸਿੰਘ।
ਹਾਂਜੀ।
ਦਰਸ਼ਨ ਸਿੰਘ।
ਦਰਸ਼ਨ ਸਿੰਘ ਜੀ। ਬਾਈ ਜੀ ਕਹਿੰਦੇ ਤੁਸੀਂ ਸਭ ਤੋਂ ਵੱਧ ਸ਼ਰਾਰਤੀ ਕਰਦੇ, ਸ਼ਰਾਰਤਾਂ ਕਰ ਦਿੰਦੇ ਸੀ ਜੀ?
ਬੜੀਆਂ ਕਰਦੇ ਤੇ
ਗਿਆਰਾਂ ਕਰਿਆ
ਦੇਖੋ
ਹਾਂਜੀ।
ਉਹ ਇਹਨੇ ਗਿਆਰਾਂ ਕਰਿਆ।
ਅੱਛਾ, ਮੈਂ ਕਿਤੇ ਮੈਨੂੰ ਕੁਝ ਕਹਿ ਰਹੇ ਹੋ ਜੀ?
ਇਹ
ਉਹ ਦੱਸ ਦੇ।
ਦੱਸੋ ਬਾਬਾ, ਪਹਿਲਾਂ ਇੰਟਰਵਿਊ ਬਾਅਦ ਚ ਹੋਊ, ਪਹਿਲਾਂ ਇਹ ਦੱਸੋ ਗਿਆਰਾਂ ਕੀਤੀਆਂ ਕਿ ਬਾਰਾਂ ਕੀਤੀਆਂ?
ਗਿਆਰਾਂ ਗਿਆਰਾਂ।
ਤੇ ਲੈ ਕੇ ਜਾ ਕੇ।
ਹਾਂ
ਹਾਂਜੀ।
ਦਰਖਤ ਵੱਢਦਾ ਇਹ।
ਕਿਹੜਾ ਇਹ ਜੀ? ਅੱਛਾ, ਦਰਖਤ ਵੱਢਦੇ ਤੁਸੀਂ?
ਹਾਂ, ਲੱਕੜੀ ਦਾ ਕੰਮ ਕਰਦਾ।
ਅੱਛਾ ਜੀ, ਠੀਕ ਹੈ।
ਹਾਂ,
ਸ਼ਰਾਰਤਾਂ ਬਾਈ ਉਦੋਂ ਸ਼ਰਾਰਤਾਂ ਕਿਵੇਂ ਕਰ ਦਿੰਦੇ ਸੀ? ਕਿਹੜੀ ਸ਼ਰਾਰਤਾਂ ਕਰਦੇ
ਵਾਹ, ਹੁਣ ਹੁਣ ਤਾਂ- ਹੁਣ ਸਿਆਣੇ ਹੋ, ਹੁਣ ਸ਼ਰਾਰਤ ਕਿਹੜੀ ਕਰਨੀ ਆ, ਜਾਂ ਨਿਆਣੇ ਦੇ ਜਾਂ ਤਾਂ ਬੜੀਆਂ ਕਰੀਆਂ ਨੇ, ਬੜੀਆਂ ਕਰੀਆਂ ਨੇ।
ਨਿਆਣੇ ਹੁੰਦੇ? ਕਿਹੜੀ ਸ਼ਰਾਰਤਾਂ ਕਰਦੇ ਸੀ ਸਭ ਤੋਂ ਵੱਧ?
ਬਾਹਰ ਖੇਲਦੇ ਰਹੇ ਡੰਗਰਾਂ ਕਰ, ਪੀਲ ਬਲਾਂਗੜਾ ਖੇਲਦੇ ਤੇ ਬਾਕੀ ਡੰਗਰਾਂ ਨੂੰ ਭੱਜ ਭੱਜ ਨੱਠ ਕਰਦੇ ਤੇ ਘੁਲਦੇ ਵੀ, ਤੇ ਬਾਕੀ ਕਬੱਡੀ ਕਬੱਡੀ ਵੀ ਖੇਲਦੇ ਤੇ ਸਾਰੇ ਕੰਮ ਕਰਦੇ ਰਹੇ ਆ।
ਹੂੰ ਹੂੰ ਅੱਛਾ ਜੀ।
ਬੜੇ ਚਿਰ ਰੇੜਾ ਪਾਇਆ, ਫਿਰ ਭੱਠੇ ਦੇ ਕੰਮ ਕੀਤਾ
ਅੱਛਾ ਜੀ।
ਤੇ
ਫਿਰ ਸਕੂਲੋਂ ਕੁੱਟ ਕੁੱਟ ਪੈਂਦੀ ਹੁੰਦੀ ਸੀ ਪੂਰੀ?
ਹਾਂ, ਬੜੇ ਬੁੜੇ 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 ਬਥੇਰਾ ਕੁੱਟਦੇ ਤੇ।
ਅੱਛਾ ਜੀ। ਅੱਛਾ, ਕੋਈ ਯਾਦ ਹੈਗੀ ਕੁੱਟ ਕੁੱਟ ਦੀ ਵੀ ਆਹ ਸਭ ਤੋਂ ਵੱਧ ਕੁੱਟ ਪਈ ਹੋਵੇ ਕਦੋਂ?
ਵੱਧ ਵੱਧ ਤੋਂ ਵੱਧ। ਹਾਂ,
ਕਦੋਂ ਪਈ ਸੀ?
ਮੇਰਾ ਜੀ ਹੋ ਗਿਆ ਜਦ ਮੈਂ ਦਸ ਦਸ ਬਾਰਾਂ ਕੁ ਸਾਲ ਦਾ ਤਾ।
ਅੱਛਾ ਜੀ।
ਨਾ ਹੁਣ ਤੇ ਉਮਰ ਹੋ ਗਈ ਪੈਂਹਠ ਸੱਤਰ ਸਾਲ ਦੀ।
ਨਹੀਂ, ਉਦੋਂ ਕੁੱਟ ਕਿਉਂ ਪਈ ਸੀਗੀ?
ਕੁੱਟਦੇ ਆ ਬਾਹਰ, ਇਲਤ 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 ਕਰਿਆ ਆਉਂਦੇ ਤੇ।
ਅੱਛਾ ਜੀ।
ਹਾਂ,
ਚਲੋ ਵੀ ਬਾਰਾਂ ਹੋ ਗਏ।
ਠੀਕ ਹੈ। ਕਿੰਨੀ ਕੁ ਪਈ ਸੀ ਫਿਰ ਉਦੋਂ ਕੁੱਟ?
ਬੜੀ ਪਈ ਆ ਜੀ ਕੁੱਟ।
ਕਿਵੇਂ ਦੱਸੋ ਸੀ ਨਾ, ਕਿਵੇਂ ਬੜੀ ਪਈ ਆ? ਬੀਜੀ ਪੂਰੇ ਹੋ ਤਾਂ ਦੇ ਵਿੱਚ ਇਹ ਕਹਿੰਦੇ ਗੱਲਾਂ ਬਾਤਾਂ ਨਹੀਂ ਕਰਨੀਆਂ। ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਮਰ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਰਹੇ ਜੀ?
ਆਪਾਂ ਤਾਂ ਹਾਲੇ ਵਾਇਆ ਬਾਈ।
ਅੱਛਾ ਜੀ।
ਹੂੰ, ਬਲਦਾਂ ਗੱਲ।
ਬਲਦਾ ਤੇ। ਠੀਕ ਹੈ ਜੀ।
ਨਿਆਣੇ ਹੁੰਦੇ ਤਾਂ ਮਾਂ ਬਾਪ ਬਾਪ ਮਰ ਗਿਆ ਦਾ
ਅੱਛਾ ਜੀ।
ਹਲ ਵਾਹਿਆ, ਖੂਹ ਹੱਕਿਆ, ਘਲਾੜੀਆਂ ਜੋੜੀਆਂ,
ਬਸ ਨਿਆਣੇ ਹੁੰਦੇ ਫਿਰ ਹਲ ਵਾਹਿਆ, ਖੂਹ ਹੱਕਿਆ,
ਅੱਛਾ ਜੀ।
ਆਹ ਕੰਮ ਕਰਿਆ ਬਸ।
ਨੱਕੇ ਪਲਾਏ ਨੇ, ਇਹ ਕੰਮ ਬਹੁਤ ਕਰਿਆ।
ਅੱਛਾ ਜੀ। ਠੀਕ ਹੈ ਜੀ।
ਬਸ ਹੁਣ ਹੁਣ ਬਸ ਮਾੜੀ ਜਿਹੀ ਸਿਹਤ ਡਾਊਨ ਹੈ, ਉਹਦੇ ਕਰਕੇ ਬਸ ਤਾਸ਼ ਤੂਸ ਖੇਡ ਲੈਂਦੇ ਹਾਂ।
ਹੁਣ ਤਾਸ਼ ਖੇਡ ਲਈ ਦੀ ਹੈ।
ਹਾਂ ਅੱਛਾ ਜੀ,
ਠੀਕ ਹੈ ਜੀ। ਹੋਰ ਬਈ ਜ਼ਿੰਦਗੀ ਵਧੀਆ ਨਿਕਲੀ?
ਵਧੀਆ ਜੀ।
ਕੋਈ ਦੱਸੋ ਜਵਾਨੀ ਦੀ, ਬਚਪਨ ਦੀਆਂ ਗੱਲਾਂ ਗੁੱਲਾਂ, ਸ਼ਰਾਰਤ।
ਬਸ ਜਵਾਨੀ ਆਪਣੇ ਪਰ ਤਾਂ ਜਿਹੀ ਜਿਹੀ ਆਈ ਜਿਹੀ ਜਿਹੀ ਨਾ ਆਈ।
ਅੱਛਾ ਜੀ।
ਹਾਂ, ਫਿਕਰਾਂ 'ਚ ਰਿਹਾ ਮੈਂ ਤਾਂ।
ਬਚਪਨ ਤੋਂ ਜਦ ਦਸ ਬਾਰਾਂ ਸਾਲ ਦੇ ਨਿਆਣੇ ਥੇ ਅਸੀਂ, ਜਦ ਜੱਟਾਂ ਕੇ ਸਾਂਝੀ ਰਲਾ ਤੇ ਮਾਂ ਬਾਪਾਂ ਨੇ।
ਅੱਛਾ ਜੀ। ਠੀਕ ਹੈ ਜੀ।
ਸਾਡੇ ਤਾਂ ਬਚਪਨ ਜਵਾਨੀ ਦਾ ਪਤਾ ਨਹੀਂ ਲੱਗਾ ਜਵਾਨੀ ਕਿਆ ਚੀਜ਼ ਹੁੰਦੀ ਹੈ।
ਠੀਕ ਹੈ ਜੀ।
ਜੱਟਾਂ ਦੇ ਕਦੇ ਕਟਰੂ ਖੋ ਕੱਟੀ ਖੋਲ੍ਹ ਲਈ, ਕਦੇ ਵੱਛੀ ਖੋਲ੍ਹ ਲਈ, ਕਦੇ ਬੱਚਾ ਖੋਲ੍ਹ ਲਿਆ।
ਜੀ।
ਉਹ ਵੀ ਕਹਦੇ ਵੀ ਕਾਹਨੂੰ ਆਈਆਂ ਗਰੀਬ ਤੇ ਜਵਾਨੀਆਂ ਨੀ ਫਿਕਰਾਂ 'ਚ ਮੁੱਕ ਜਾਏਗੀ।
ਐਸੇ 'ਚ ਲੰਘ ਗਈ ਸਾਡੀ ਤਾਂ।
ਹਾਂਜੀ।
ਹੈਂ, ਉਹ ਗੱਲ ਕਿਹਾ ਕਰ ਵੀ ਕਾਹਨੂੰ ਆਈਆਂ ਗਰੀਬ ਤੇ ਜਵਾਨੀਆਂ ਨੀ ਫਿਕਰਾਂ 'ਚ ਮੁੱਕ ਜਾਏਗੀ।
ਹਾਂ, ਬਸ ਕਾਹਨੂੰ ਆਈ।
ਹੋਰ ਬਾਬਾ ਜੀ ਕਿਵੇਂ?
ਬਾਬਾ ਜੀ ਬਿਮਾਰ ਰਹਿਣਾ, ਮੇਰਾ ਮੱਥਾ ਦੁਖੀ ਜਾਂਦਾ ਵੀ ਕੁਛ
ਅੱਛਾ ਜੀ। ਲਿਆ ਆਪਾਂ ਦੱਬ ਦਿੰਦੇ ਹਾਂ, ਘੁੱਟ ਦਿੰਦੇ ਹਾਂ ਮੱਥਾ।
ਨਾ ਫਿਰ ਉੱਥੇ ਉੱਥੇ ਕਾਹਨੂੰ ਘਟਾਉਣਾ।
ਹਾਂਜੀ।
ਬਿਮਾਰ ਹੋ ਗਿਆ, ਸਾਲ ਹੋ ਗਿਆ ਮੈਨੂੰ।
ਅੱਛਾ ਜੀ।
ਉਹ ਤਾਂ
ਤੂੰ ਤੂੰਬੀ ਵਜਾ ਕੇ ਦਿਖਾਓ ਫਿਰ।
ਹਾਂ, ਇਹ ਮੂੰਹ ਨਾਲ ਤੁੰਬੀ ਵਜਾ ਲੈਂਦਾ, ਨਾਲ ਗਾਉਂਦਾ। ਚੱਲ ਵੀ।
ਚਲੋ ਜੀ। ਇੱਕ ਦਾ ਗਾਣਾ ਵੀ ਸੁਣਾ ਕੇ ਦਿਖਾਓ, ਇਹ ਕਹਿੰਦੇ ਗਾਣਾ ਵੀ ਆਉਂਦਾ ਤੁਹਾਨੂੰ।
ਹਾਂ, ਦੋ ਬਾਜਾਂ ਕੱਢ ਲੈਂਦਾ ਇਹ।
ਕਿਹੜੀ ਆ?
ਰੇਲ ਗੱਡੀ ਦਿਖਾ ਦੇ ਚਲਾ ਕੇ।
ਬਾਬਾ ਮਾਰਨਾ ਦਾਬਾ ਤੇਰਾ ਹੋ ਜੂ ਖੂਨ ਖਰਾਬਾ, ਕਹਿੰਦਾ ਗੇਰ ਗੱਡੀ ਦਾ ਫਸ ਗਿਆ, ਧੱਕਾ ਲਾਉਂਦੀ ਨੂੰ ਸਾਹ ਚੜ ਗਿਆ ਨੀ ਕਲਾ ਮਰੋੜ, ਬਾਬਾ ਵੇ ਕਲਾ ਮਰੋੜ। ਬਸ।
ਫਿਰ ਬਾਬਾ ਕਲਮ ਮਰੋੜੀ ਹੈ ਕਿ ਨਹੀਂ ਮਰੋੜੀ?
ਬੁੜੇ ਨੇ ਮਰੋੜੀ ਤੀ। ਹੋਰ ਕੀ ਪੁੱਛਣਾ ਜੀ?
ਹੋਰ ਜੋ ਮਰਜ਼ੀ ਦੱਸ ਦਿਓ ਤੁਸੀਂ।
ਇਹ ਕਿਸਾਨੀ ਅੰਦੋਲਨ 'ਚ ਵੀ ਜਾਂਦਾ ਰਿਹਾ ਇਹ ਬਹੁਤ।
ਮੈਂ ਜੀ ਕਿਸਾਨ ਯੂਨੀਅਨ ਤਾਂ ਡਾਂਗਾਂ ਪਈਆਂ ਇੱਥੇ ਤਾਂ,
ਅੱਛਾ,
ਅੱਛਾ ਜੀ।
ਆਪਾਂ ਤਾਂ ਗਏ ਨਹੀਂ।
ਕਿਹਨੇ ਮਾਰੀਆਂ ਡਾਂਗਾਂ?
ਹਾਈ ਕੋਰਟ ਨੇ ਹੁਕਮ ਦੇ ਦਿੱਤਾ,
ਅੱਛਾ ਜੀ।
ਟਰੈਕਟਰ ਵੀ ਜੱਟਾਂ ਦੇ ਉੱਥੇ ਖੜ੍ਹੇ ਰਹਿ ਗਏ।
ਠੀਕ ਹੈ ਜੀ।
ਦਸ ਕੋਈ ਵੀਹ ਦਿਨ ਪਿੱਛੇ ਛੱਡਿਆ ਜੇਲ੍ਹ 'ਚ ਦੇ ਦੇ ਪਟਿਆਲੇ, ਕੋਈ ਲੁਧਿਆਣੇ, ਕੋਈ ਅੰਮ੍ਰਿਤਸਰ ਦਾ, ਕੋਈ ਇੱਧਰ।
ਹੂੰ ਹੂੰ। ਜੀ ਜੀ। ਇੱਕ ਗਾਣਾ, ਇੱਕ ਗਾਣਾ ਹੋਰ ਸੁਣਾ ਦਿਓ ਬਾਬਾ।
ਕਿਹੜਾ ਸੁਣ ਲੈ?
ਜਿਹੜਾ ਮਰਜ਼ੀ ਸੁਣਾ, ਜਿਹੜਾ ਵਧੀਆ ਜਿਹਾ ਹੋਵੇ।
ਜਿਹੜਾ ਤੈਨੂੰ ਆਉਂਦਾ
ਮੇਰਾ ਹੁਣ ਗਾਉਣਾ ਕਾਹਨੂੰ ਗਾਉਣਾ।
ਉਹ ਗਾ ਦੇ, ਬਹੁਤ ਸੋਹਣਾ ਮੂਵੀ ਬਣ ਗਈ।
ਇਹ ਗਾ ਦਿਓ ਤੁਸੀਂ, ਇੱਕ ਗਾਣਾ ਹੋਰ ਸੁਣਾ ਦਿਓ।
ਸੋ ਤੇ ਉਹ ਸੁਣ ਲਓ ਸ਼ਬਦ।
ਸ਼ਬਦ ਸੁਣਾ ਦੇ।
ਉਹ ਵੀ ਪਤਾ ਪਈ ਤੇ ਛੱਡ ਜਾਂਦੇ ਨੇ ਜਿਨ੍ਹਾਂ ਨੂੰ ਬਣਾਉਣਾ ਆਪਣੇ। ਪਿਆਰਿਓ ਜੀ, ਤੇਰਾ ਮਾਤ ਪਿਤਾ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਬਾਈ?
ਬਸ ਜੀ ਖੇਤੀਬਾੜੀ ਕਰਦੇ ਹਾਂ।
ਠੀਕ ਹੈ ਬਾਈ, ਤੁਸੀਂ ਸੁਣਾਓ ਕੋਈ ਗੱਲਬਾਤ।
ਗੱਲਬਾਤ ਤਾਂ ਜੀ ਕੁਛ ਨਹੀਂ ਹੈਗੀ ਯਾਰ ਸਾਡੇ ਕੋਲ ਤਾਂ, ਇਹਨਾਂ ਤੇ ਉਹ ਸੁਣੋ ਜੀ ਪੁਰਾਣੇ।
ਇਹਨਾਂ ਤੋਂ ਤਾਂ ਸੁਣ ਲਿਆ, ਤੁਸੀਂ ਸੁਣਾਓ, ਪੁਰਾਣੇ ਤੋਂ ਸੁਣ ਲਿਆ ਥੋੜ੍ਹੇ ਮੀਡੀਅਮ।
ਸਾਡੇ ਤਾਂ ਕੋਈ ਗੱਲਬਾਤ ਨਹੀਂ ਸਾਡੇ ਕੋਲ ਤਾਂ, ਸਾਡੇ ਕੋਲ ਤਾਂ ਕੋਈ ਗੱਲਬਾਤ ਨਹੀਂ।
ਹਾਂਜੀ, ਤੁਸੀਂ ਕਹਿੰਦੇ ਜੀ ਨਾਲੇ ਟੀ ਵੀ ਵਾਲੇ ਆਏ ਆ, ਉਦੋਂ ਬੜੇ ਕਰ ਰਹੇ ਸੀ ਟੀਚਰਾਂ, ਜਦੋਂ ਮਾਈਕ ਆਨ ਨਹੀਂ ਸੀ, ਹੁਣ ਥੋੜ੍ਹੀ ਕਰਕੇ ਦਿਖਾਓ।
ਹੁਣ ਨਹੀਂ ਨਾ, ਹੁਣ ਹਾਂ।
ਕਿਉਂ ਮਾਈਕ? ਓਏ ਮਾਈਕ ਛੱਡ ਦੋ, ਕਿ ਮਾਈਕ ਕੁਛ ਨਹੀਂ ਹੈਗਾ, ਕੋਈ ਚੱਕਰ ਨਹੀਂ, ਤੁਸੀਂ ਕਰਕੇ ਦਿਖਾਓ ਟੀਚਰ ਟੀਚਰ।
ਟੀਚਰ ਤਾਂ ਕਾਹਦੀ ਹੈ ਜੀ ਹੁਣ।
ਕੋਈ ਬਜ਼ੁਰਗ ਬਜ਼ੁਰਗ ਨੂੰ ਟੀਚਰ ਕਰ ਦਿਓ, ਜਿਵੇਂ ਪਹਿਲਾਂ ਕਰ ਰਹੇ ਸੀ ਉਦੋਂ।
ਨਹੀਂ, ਮੇਰੇ ਕੋਲ ਤਾਂ ਕੋਈ ਨਹੀਂ।
ਨਹੀਂ, ਉਦੋਂ ਤੁਸੀਂ ਕਰ ਰਹੇ ਸੀ।
ਨਹੀਂ।
ਨਹੀਂ ਕਿਉਂ? ਮੈਂ ਆਪ ਦੇਖਿਆ। ਹੋਰ ਬਈ ਕਿੰਨਾ ਪੜ੍ਹੇ ਪੁੜੇ?
ਪੜ੍ਹਿਆ ਵਾ ਤਾਂ ਦਸ ਆ ਜੀ।
ਉਦੋਂ ਬਾਅਦ ਚੋਂ?
ਉਦੋਂ ਬਾਅਦ ਹਟ ਗਏ ਜੀ ਬਸ।
ਕਿਉਂ, ਪੜ੍ਹਾਈ ਵਧੀਆ ਨਹੀਂ ਲੱਗੀ ਜਾਂ?
ਬਸ ਜੀ। ਪੜ੍ਹਾਈ ਵਧੀਆ ਨਹੀਂ ਲੱਗੀ, ਖੇਤੀ ਕੰਨੀ ਪੈ ਗਏ।
ਅੱਛਾ, ਕਿਹੜਾ ਸ- ਕਿਹੜਾ ਸਬਜੈਕਟ ਔਖਾ ਲੱਗਦਾ ਸੀ ਸਭ ਤੋਂ?
ਔਖਾ ਤਾਂ ਜੀ ਸਾਰੇ ਉਹ ਲੱਗਦੇ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਬਾਬਾ ਜੀ ਠੀਕ ਹੋ?
ਠੀਕ ਆ ਜੀ।
ਕੀ ਕਰਦੇ ਰਹੇ ਬਾਬਾ ਜੀ?
ਬਸ ਵਿਹਲੇ ਹੀ ਆ ਹੁਣ, ਉਮਰ ਬਹੁਤ ਹੋ ਗਈ।
ਅੱਛਾ ਜੀ, ਕਿੰਨੀ ਉਮਰ ਹੋ ਗਈ?
ਉਮਰ ਪਝੱਤਰ।
ਪਝੱਤਰ ਹੋ ਗਈ। ਪਹਿਲਾਂ ਜਵਾਨੀ ਟਾਈਮ ਕੀ ਕਰਦੇ ਹੁੰਦੇ ਸੀ ਜਦੋਂ?
ਜਵਾਨੀ ਦਾ ਨੌਕਰੀ ਕਰੀ ਆ ਡੇਢ ਸੌ ਰੁਪਈਆ।
ਅੱਛਾ ਜੀ, ਕਾਹਦੀ?
ਉਹਦੇ ਸਰਦਾਰ ਬਾਦਲ ਦਾ ਫੁੱਫੜ ਤਾ।
ਅੱਛਾ ਜੀ, ਠੀਕ ਹੈ ਜੀ।
ਉਹਦੇ ਨਾਲ। ਫਿਰ ਦਿਹਾੜੀ ਕਰੀ ਆ ਦੋ ਰੁਪਈਏ।
ਠੀਕ ਹੈ ਜੀ।
ਜ਼ਿਆਦਾ ਇਹ ਟਾਈਮ 'ਤੇ।
ਠੀਕ ਹੈ ਜੀ।
ਹਾਂਜੀ।
ਹੋਰ ਕੋਈ ਸੁਣਾਓ ਗੱਲਬਾਤ ਫਿਰ। ਬਾਦਲ ਸਾਹਿਬ ਨਾਲ ਜਦੋਂ ਨੌਕਰੀ ਕਰਦੇ ਹੁੰਦੇ ਡੇਢ ਸੌ ਰੁਪਏ ਦਿਹਾੜੀ 'ਚ, ਉਦੋਂ ਦੀ ਕੋਈ ਯਾਦ ਸੁਣਾਓ, ਉਦੋਂ ਦੀ ਨੌਕਰੀ ਕਰਦੇ ਜਦੋਂ।
ਹੈਂ? ਉਹ 'ਚ ਕੀ ਬਣਨਾ ਤਾ?
ਹਾਂਜੀ।
ਬਸ ਰੋਟੀ ਪਾਣੀ ਚੱਲਦਾ ਤਾ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਬਲਵੀਰ ਸਿੰਘ।
ਤੁਸੀਂ ਬਾਈ ਕੀ ਕਰਦੇ ਜੀ?
ਅਸੀਂ ਤਾਂ ਐਗਰੀਕਲਚਰ।
ਹਾਂਜੀ, ਠੀਕ ਹੈ ਜੀ।
ਖੇਤੀਬਾੜੀ ਮਹਿਕਮਾ।
ਹੋਰ ਬਾਈ ਜ਼ਿੰਦਗੀ ਕਿੱਦਾਂ?
ਬਹੁਤ ਠੀਕ ਹੈ, ਵਧੀਆ।
ਵਧੀਆ ਨਿਕਲੀ ਹੈ?
ਹਾਂ, ਬਾਬੇ ਨੂੰ ਮੰਨਦੇ ਆ।
ਠੀਕ ਹੈ ਜੀ।
ਹਾਂ, ਗੁਰਦੁਆਰੇ ਸਾਹਿਬ।
ਸੁਣਾਓ ਕੋਈ ਗੱਲਬਾਤ ਜਵਾਨੀ ਦੀ।
ਬਸ ਕੀ ਸੁਣਾਵਾਂਗੇ।
ਹਾਂਜੀ,
ਵਧੀਆ ਲੰਘ ਗਿਆ ਟਾਈਮ ਜਿਹੜਾ ਲੰਘ ਗਿਆ।
ਠੀਕ ਹੈ ਜੀ।
ਹਾਂ, ਭਾਗ ਆ ਜਾ।
ਖੇਤੀਬਾੜੀ ਜੇ ਬਾਈ ਉਦੋਂ ਦੀ ਖੇਤੀ ਵਧੀਆ ਲੱਗਦੀ ਜਾਂ ਹੁਣ ਦੀ ਖੇਤੀ ਵਧੀਆ ਲੱਗਦੀ?
ਖੇਤੀ ਚਲੋ ਜਦ ਵੀ ਠੀਕ ਸੀ ਥੋੜ੍ਹੀ, ਹੁਣ ਮਸ਼ੀਨਰੀ ਟਾਈਮ ਆ ਗਿਆ, ਟਾਈਮ ਦੇ ਹਿਸਾਬ ਨਾਲ ਵਧੀਆ ਹੈ ਜੋ ਵੀ ਚੱਲ ਰਿਹਾ।
ਹੂੰ, ਠੀਕ ਹੈ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਨਿਲ ਜੀ।
ਹਾਂਜੀ, ਅਨਿਲ ਕੁਮਾਰ।
ਅਨਿਲ ਕੁਮਾਰ।
ਬਾਈ ਤੁਸੀਂ ਕੀ ਕਰਦੇ ਜੀ?
ਮੈਂ ਤਾਂ ਜੀ ਸਰਹੰਦ ਉੱਥੋਂ ਆਇਆ ਜੀ, ਸਰਹੰਦ ਤੋਂ। ਮੇਰਾ ਦੋਸਤ ਹੈ ਜੀ ਇੱਥੇ ਰਹਿੰਦਾ, ਉਹਦੇ ਕੋਲ ਆਇਆ ਸੀ, ਉਹ ਤੁਹਾਨੂੰ ਦੇਖ ਕੇ ਖੜ੍ਹ ਗਿਆ ਜੀ ਮੈਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਉਹੀ ਆਏ ਜਾਂ ਮਤਲਬ?
ਨਹੀਂ, ਮੇਰਾ ਦੋਸਤ ਰਹਿੰਦਾ ਜੀ ਇੱਥੇ, ਹੁਣ ਮਿਲਣ ਆਇਆ ਸੀਗਾ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ, ਮੈਂ ਕਿਹਾ ਚਲੋ ਬਾਬਾ ਜੀ ਖੜ੍ਹੇ ਨੇ, ਗੱਲਾਂ ਬਾਤਾਂ ਚੱਲ ਰਹੀਆਂ, ਮੈਂ ਕਿਹਾ ਚਲੋ ਦੇਖੀਏ ਕੀ ਗੱਲ ਚੱਲਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਸ ਵਧੀਆ ਚੱਲਦੀ ਹੈ ਜੀ, ਸਭ ਠੀਕ ਹੈ ਜੀ।
ਹੋਰ ਬਾਈ ਜ਼ਿੰਦਗੀ ਕਿੱਦਾਂ ਵਧੀਆ ਚੱਲਦੀ ਹੈ?
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਭਾਗ ਸਿੰਘ ਹੈ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਜਮਾਂ ਵਿਹਲਾ ਜੀ, ਇੱਥੋਂ ਉੱਠਣ ਦਾ ਜ਼ਿਆਦਾ ਬੋਲੇ ਵੜਦਾ, ਫਰਕ ਹੀ ਲਾਈ ਜਾਂਦਾ ਬਸ।
ਹਾਂਜੀ,
ਅੱਛਾ ਨੋਟਾਂ ਜ਼ਿਆਦਾ ਬੋਲੇ ਵੜਦਾ, ਫੱਕੀਆਂ ਲਾਈ ਜਾਂਦਾ।
ਅੱਛਾ, ਫਿਰ ਇੱਕ ਅੱਧਾ ਗੀਤ।
ਹਾਂਜੀ ਹਾਂ। ਗੀਤ ਮੇਰਾ ਇੱਕ ਮੈਂ ਲਿਖਣ ਦਾ ਸ਼ੌਂਕੀ ਹੈਗਾ ਜੀ।
ਠੀਕ ਹੈ ਜੀ।
ਹਾਂ, ਇੱਕ ਮੈਂ ਦੋ ਕੁ ਬੋਲ ਸੁਣਾਵਾਂ ਤੁਹਾਨੂੰ?
ਆਉਣ ਦਿਓ ਜੀ।
ਮੈਂ ਤੂੰ ਵੀ ਜਿਹਨੂੰ ਕਹਿੰਦੇ ਨੇ ਸ਼ਰਾਬ ਯਾਰੋ ਬੋਤਲਾਂ ਚੋਂ ਬਿੰਨੀ, ਨਸ਼ਾ ਕਰੇ ਹੌਲੀ ਹੌਲੀ ਪੀਓ ਮਰਜੀ ਹੈ ਜਿੰਨੀ, ਪਰ ਮੋਸ਼ਨ ਹੈ ਬਾਅਦ ਚ ਬਣਾਉਂਦੀ, ਭਰੀ ਸੀਸੀ ਚੰਗੀ ਨਾ ਲੱਗੇ, ਖਾਲੀ ਹੋਏ ਤੋਂ ਖਾਣ ਨੂੰ ਆਉਂਦੀ, ਭਰੀ ਸੀਸੀ ਚੰਗੀ ਨਾ ਲੱਗੇ। ਕਹਿੰਦੇ ਪਾ ਜਾਓ ਪੈਗ ਜਾਂ ਭਰ ਖਾਲੀ ਹੋਏ ਫੇਰ ਨਾ ਛੱਡਦਾ ਮੰਜੇ 'ਤੇ।
ਬਿਲਕੁਲ ਜੀ ਜੀ।
ਹਾਂਜੀ ਹਾਂ। ਅੱਛਾ ਹਾਂ, ਮਾੜੀ ਤੁੰਬੀ ਸੁਣਾ ਜੀ ਦੋ ਚਾਰ ਜਣ ਤੁਹਾਨੂੰ।
ਹਾਂ, ਤੂੰ ਵੀ।
ਚੜ੍ਹਦੇ ਮਿਰਜ਼ੇ ਖਾਣ ਨੂੰ, ਚੜ੍ਹਦੇ ਮਿਰਜ਼ੇ ਖਾਣ ਨੂੰ, ਵੱਡੀ ਭਾਬੀ ਲੈਂਦੀ ਥੰਮ, ਜੇ ਤੂੰ ਚੱਲਿਆ ਵਿਆਹ ਕਰਵਾਉਣ। ਬਸ ਇੰਨਾ ਕੁ ਆਉਂਦਾ ਜੀ ਗਾਣਾ ਤਾਂ ਮੈਨੂੰ, ਤੂੰ ਵੀ ਵੱਧ ਵੀ ਲਾਉਣਾ ਮੈਂ
ਹਾਂਜੀ, ਠੀਕ ਹੈ। ਤੁਸੀਂ ਵੀ ਕਮੇਡੀ ਕਰਦੇ ਤੇ ਇਹ ਬਾਈ ਵੀ ਕਮੇਡੀ ਕਰਦੇ ਹਨਾ, ਫਿਰ ਕਰਕੇ ਤਾਂ ਦਿਖਾਓ ਨਾ, ਐਂ ਤਾਂ ਗੱਲ ਨਹੀਂ ਬਣਨੀ।
ਮਾੜੀ। ਹਾਂ ਵੀ ਕਦੇ ਆਪਾਂ ਨੇ ਇਕੱਠੇ ਬੈਠੇ ਨਹੀਂ ਹੈ ਬਹੁਤ।
ਅੱਜ ਅੱਜ ਹੋ ਗਏ,
ਹਾਂ, ਅਸੀਂ ਅਸੀਂ ਇੱਕ ਦੂਜੇ ਨੂੰ ਟੀਚਰ ਕਰੀ ਜਾਂਦੇ ਪਰ ਬੈਠੇ ਇਕੱਠੇ ਹੈ ਨਹੀਂ।
ਚਲੋ ਅੱਜ ਬਹਿ ਗਏ, ਆ ਜਾਓ,
ਅੱਜ ਹੁਣ ਇਹਨੂੰ ਵਿਚਾਰੇ ਨੂੰ ਕੀ ਕਹਿਣਾ,
ਜੋ ਮਰਜ਼ੀ ਕਰ ਲਓ।
ਅੱਜ ਕਿਹੜੀ ਲਾਉਂਗੇ ਫਿਰ?
ਬਸ ਟੀਚਰ ਹੀ ਬੰਦਾ ਵਿਚਾਰਾ, ਇਹ ਜਾਂਦਾ ਜਾਂਦਾ ਵਾ ਹੱਥ ਖੜਾ ਕਰ ਜਾਂਦਾ, ਉਹਨੂੰ ਦੇਖ ਕੇ ਹੱਸ ਪੈਂਦੇ। ਇਹ ਕਹਿੰਦਾ ਬਸ ਮੇਰੀ ਹਾਜ਼ਰੀ ਲਾ ਲਈ।
ਬਸ ਹਾਰੀ ਬਾਕੀ ਮੇਰੀ। ਹਾਂ, ਹੁਣ ਮੈਂ ਜਾਣੀ ਬਹਿ ਗਿਆ ਗੋਡਿਆਂ ਤੋਂ, ਇਹ ਘੁੰਮਦੇ ਫਿਰਦੇ।
ਹੂੰ
ਧੰਨਵਾਦ ਇਹਨਾਂ ਦਾ, ਮਹਾਰਾਜ ਸ਼ੁਕਰ ਕਰੇ। ਮੈਂ ਵੀ ਪੀਂਦਾ ਸ਼ਰਾਬੀ ਬਹੁਤ ਆ ਮੈਂ
ਜੀ
ਹਾਂ, ਸੱਚੀ ਗੱਲ।
ਪੀਂਦਾ ਐਨ ਸਹੀ, ਬਹੁਤ ਸੋਹਣੀ ਸ਼ਰਾਬ ਪੀਂਦਾ ਮੈਂ। ਜਾਣੀ ਮੈਂ ਕੰਮ ਵੀ ਕਰਦਾ ਸਵੇਰੇ ਦੋ ਘੰਟੇ, ਉਹ ਤੋਂ ਬਾਅਦ ਨਹਾ ਧੋ ਕੇ ਨੌ ਕੁ ਵਜੇ ਧੂਪ ਬੱਤੀ ਲਾ ਕੇ ਫਿਰ ਮੈਂ ਸ਼ਰਾਬ ਪੀਣੀ ਸ਼ੁਰੂ ਕਰਦਾ ਜੀ, ਪੈਗ ਕਹਿੰਦੇ ਜਿਹਨੂੰ।
ਹੂੰ ਜੀ ਜੀ।
ਪੈਗ ਲਾ ਕੇ ਫਿਰ ਮੈਂ ਇੱਕ ਵਜੇ ਤੱਕ ਪੀਂਦਾ ਜੀ ਉਹ।
ਅੱਛਾ ਜੀ।
ਇੱਕ ਵਜੇ ਤੋਂ ਬਾਅਦ ਫਿਰ ਪ੍ਰਸ਼ਾਦੇ ਛਕਦੇ ਹਾਂ ਡੇਢ ਕੁ ਵਜੇ।
ਜੀ
ਡੇਢ ਕੁ ਵਜੇ ਬਾਅਦ ਉਹ ਫਿਰ ਉਹ ਪੈ ਜਾਂਦੇ, ਆਰਾਮ ਕਰਦੇ ਹਾਂ। ਚਾਰ ਕੁ ਵਜੇ ਉੱਠਦੇ ਹਾਂ।
ਜੀ।
ਚਾਰ ਕੁ ਵਜੇ ਕੰਮ ਕਾਰ ਕਰੀਦਾ ਮਾੜਾ ਮੋਟਾ, ਟੂਟੀ ਆ ਜਾਂਦੀ, ਪਾਣੀ ਪੂਣੀ ਭਰ ਲੈਂਦੇ ਹਾਂ।
ਫਿਰ ਛੇ ਕੁ ਵਜੇ ਫਿਰ ਸ਼ੁਰੂ ਕਰ ਲਈਦਾ ਕੰਮ।
ਜੀ।
ਸੱਤ ਕੁ ਵਜੇ ਤੋਂ ਬਾਅਦ, ਅੱਠ ਤੋਂ ਬਾਅਦ ਫਿਰ ਰੋਟੀ ਪਾਣੀ ਛਕ ਲਈਦਾ।
ਠੀਕ ਹੈ।
ਬਸ ਛੇ ਕੁ ਵਜੇ ਜਾਣੀ ਜਦ ਇਹ ਜਾਂਦਾ ਮੋਟਰਸਾਈਕਲ ਲੈ ਕੇ, ਸਾਨੂੰ ਪਤਾ ਲੱਗ ਜਾਂਦਾ ਵੀ ਹੁਣ ਲੈਣ ਚੱਲਿਆ ਇਹ।
ਜਾਣੀ ਹਾਂ ਮੈਨੂੰ ਲੈਣ ਨੂੰ ਕਾਹਨੂੰ।
ਹਾਂ, ਇਹ ਹੱਥ ਖੜਾ ਕਰ ਦਿੰਦਾ ਇਹ ਵੀ ਮੈਂ ਚੱਲਿਆ, ਸਾਨੂੰ ਵੀ ਪਤਾ ਲੱਗ ਜਾਂਦਾ।
ਅੱਛਾ ਜੀ।
ਬਸ ਫਿਰ ਸਟਾਰਟ ਕਰਦਾ।
ਦਵਾਈ ਵਾਂਗੂ ਯਾਰ ਤਿੰਨ ਟਾਈਮ ਪੀਂਦਾ ਬਾਈ।
ਹਾਂ, ਪੀਂਦਾ ਦਵਾਈ। ਮੈਂ ਕਿਹਾ ਵਿਚਾਰਾ ਕਿਸੇ ਨੂੰ ਗਲਤ ਨਹੀਂ ਮਲਤ ਨਹੀਂ, ਹਾਸੀ ਮਜ਼ਾਕ ਵਾਲਾ ਬੰਦਾ, ਪੀਣੀ ਰੋਜ਼ ਇਹਨੇ ਬਸ।
ਹਾਂ ਦਵਾਈ ਬਹੁਤ ਕਿਰਪਾ ਮਹਾਰਾਜ ਦੀ ਪਿੰਡ ਦੀ। ਹਾਂ ਹਾਂ ਐਨ।
ਇੱਕ ਦਿਨ ਉਰੇ ਐਸ ਐਚ ਓ ਆਇਆ, ਉਹ ਕਹਿੰਦਾ ਕੀ ਕਰਦਾ? ਕਹਿੰਦਾ ਪੈਗ ਲਾਉਣਾ।
ਆਹੋ
ਕਹਿੰਦਾ ਮੈਂ ਤਾਂ ਪੈਗ ਲਾਉਣਾ, ਦਾਰੂ ਪੀਂਦਾ।
ਨਾ ਕਹਿੰਦਾ ਨਸ਼ੇ ਵਾਲਿਆਂ ਨੂੰ, ਕਹਿੰਦਾ ਨਸ਼ੇ ਵਾਲਿਆਂ ਨੂੰ, ਕਹਿੰਦਾ ਵੀ ਨਸ਼ਾ ਰੋਕਦੇ ਆ, ਕਹਿੰਦਾ ਐਸੇ ਵੀ ਐਸੇ ਹੀ ਨਵਾਂ ਸਾਡੇ ਮੋੜੇ ਪਰ,
ਸਿੱਧਾ ਹੀ ਦੱਸਤਾ। ਹਾਂ ਹਾਂ,
ਜੀ।
ਕਹਿੰਦਾ ਵੀ ਨਸ਼ੇ ਵਾਲਿਆਂ ਨੂੰ ਰੋਕੋ, ਨਸ਼ੇ ਆਹ ਦੂਆ ਕੋਈ ਨਿਆਣੇ
ਜੀ।
ਆ ਚਿੱਟੇ ਚੁੱਟੇ ਵਾਲੇ।
ਨੂਣੇ ਪੀਂਦੇ ਆ। ਹੂੰ ਹੂੰ
ਜੀ।
ਹੂੰ
ਮੈਂ ਮੈਂ ਖੜਾ ਹੋ ਗਿਆ ਤਾਂ ਤੁਸੀਂ ਕੋਲ ਬੈਠੇ ਤੇ, ਮੈਂ ਕਿਹਾ ਸ਼ਰਾਬ ਦਾ ਕੋਈ ਡਰ ਨਹੀਂ ਹੈਗਾ।
ਹਾਂ,
ਨਹੀਂ
ਕਹਿੰਦਾ ਉਹ ਕੋਈ ਨਸ਼ਾ ਨਹੀਂ ਕਹਿੰਦਾ।
ਐ ਥੋੜ੍ਹੀ ਸੀ।
ਐਂ ਦੇਖੋ ਜੀ, ਜਦੋਂ ਪੁਲਿਸ ਵਾਲੇ
ਕਹਿੰਦਾ ਉਹ ਕੋਈ ਨਸ਼ਾ ਨਹੀਂ।
ਜੀ।
ਨਸ਼ਾ ਵੇਚਦੇ ਆ, ਉਹ ਫੜੀ ਆ, ਉਹਨੂੰ ਕੀ ਕਿਹਾ ਪੁਲਿਸ ਵਾਲਿਆਂ ਨੇ?
ਚਲੋ ਕੋਈ ਨੀ।
ਉਹਦੀ ਵੀ ਕੋਠੀ ਢਾਹੋ।
ਜੀ।
ਨਸ਼ਾ ਤਾਂ ਪੁਲਿਸ ਵਾਲੇ ਵੇਚਦੇ ਆ, ਲੋਕਾਂ ਨੂੰ ਕੀ ਹਟਾਉਣਗੇ?
ਜੀ।
ਠੀਕ ਹੈ।
ਠੀਕ ਨਹੀਂ?
ਠੀਕ ਹੈ ਜੀ।
ਜੇ ਪੁਲਿਸ ਵੇਚਣ ਲੱਗ ਗਈ, ਮੈਂ ਕਿਹਾ ਮਨ ਬੰਦ ਕਰਿਆ, ਲੋਕਾਂ ਨੂੰ ਫੜੋ, ਇਹ ਚਿੱਟਾ ਵੇਚਦੇ ਆ ਜੀ।
ਜੀ ਜੀ। ਠੀਕ ਹੈ।
ਉਹ ਬਠਿੰਡੇ ਕੁੜੀ ਫੜੀ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ। ਇਹ ਸੀ ਪਿੰਡ Hallotali ਦੀ Sath. ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦੇ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ।